ਤੁਹਾਨੂੰ ਸਾਰਿਆਂ ਨੂੰ ਨਮਸਕਾਰ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਰੋਗ ਬਾਰੇ ਜਿਸ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਗੁਰੂ ਅਰਜਨ ਦੇਵ ਜੀ ਨੇ ਬੜੇ ਵਿਸਤਾਰ ਨਾਲ ਸਮਝਾਇਆ ਹੈ। ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਹਨਾਂ ਪੰਕਤੀਆਂ ਰਾਹੀਂ ਸਾਨੂੰ ਗੁਰੂ ਅਰਜਨ ਦੇਵ ਜੀ ਸਮਝਾ ਰਹੇ ਨੇ ਕਿ ਜੋ ਕੋਈ ਵੀ ਇਸ ਦੁਨੀਆ ਵਿੱਚ ਦਿਖ ਰਿਹਾ ਹੈ, ਹਰ ਕੋਈ ਰੋਗੀ ਹੈ। ਜਾਨਵਰ ਤੋਂ ਲੈ ਕੇ ਇਨਸਾਨ ਤੱਕ ਹਰ ਕੋਈ ਰੋਗਗ੍ਰਸਤ ਹੈ, ਹਰ ਕੋਈ ਰੋਗੀ ਹੈ। ਔਰ ਜੇ ਕੋਈ ਇਸ ਰੋਗ ਨੂੰ ਜਾਣ ਲਵੇ ਤੇ ਉਸ ਦੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਤੁਸੀਂ ਕਲਪਨਾ ਕਰੋ, ਜੇ ਕਿਸੇ ਨੂੰ ਰੋਗ ਲੱਗਾ ਹੋਵੇ, ਉਹ ਕਿੰਨਾ ਦੁਖੀ ਹੁੰਦਾ ਹੈ, ਔਰ ਜੇ ਉਸ ਦਾ ਇਲਾਜ ਹੋ ਜਾਵੇ ਤੇ ਫਿਰ ਉਹਨੂੰ ਕਿਸ ਨੂੰ ਕਿੰਨਾ ਸੁੱਖ ਮਿਲਦਾ ਹੈ, ਕਿੰਨਾ ਆਨੰਦ ਮਿਲਦਾ ਹੈ, ਕਿੰਨਾ ਆਰਾਮ ਆਉਂਦਾ ਜਦੋਂ ਉਸ ਦਾ ਰੋਗ ਖਤਮ ਹੋ ਜਾਂਦਾ ਹੈ। ਔਰ ਜਿੰਨੀ ਦੇਰ ਰੋਗ ਹੁੰਦਾ ਹੈ, ਕਿਸ ਤਰ੍ਹਾਂ ਤੜਫਦਾ ਹੈ। ਤੇ ਉਹ ਸਾਨੂੰ ਕਹਿ ਰਹੇ ਨੇ ਕਿ ਇਸ ਰੋਗ ਨੂੰ ਜਿੰਨਾ ਚਿਰ ਖਤਮ ਨਹੀਂ ਕਰੋਗੇ, ਉਨਾ ਚਿਰ ਤੁਸੀਂ ਚੈਨ ਨਹੀਂ ਪਾ ਸਕਦੇ। ਪਰ ਅਸੀਂ ਕਦੀ ਵੀ ਇਸ ਰੋਗ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਸ਼ਾਇਦ ਅਸੀਂ ਹਜ਼ਾਰ ਵਾਰ ਇਹ ਪੰਕਤੀਆਂ ਨੂੰ ਪੜ੍ਹਿਆ ਹੋਵੇਗਾ, ਪਰ ਕਦੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਹੋਏਗੀ ਕਿ ਇਹ ਕਿਸ ਰੋਗ ਦੀ ਗੱਲ ਹੋ ਰਹੀ ਹੈ, ਕਿ ਮੈਨੂੰ ਵੀ ਕੋਈ ਰੋਗ ਤਾਂ ਨਹੀਂ। ਜਿੱਦਾਂ ਕਿਸੇ ਨੂੰ ਰੋਗ ਹੋਵੇ, ਉਹਨੂੰ ਪਤਾ ਹੀ ਨਾ ਹੋਵੇ ਕਿ ਉਹ ਰੋਗ ਮੈਨੂੰ ਕਿਹੜਾ ਹੈ, ਕਿਸ ਤਰ੍ਹਾਂ ਦੀ ਬਿਮਾਰੀ ਮੈਨੂੰ ਲੱਗੀ ਹੋਈ ਹੈ, ਕਿਸ ਤਰ੍ਹਾਂ ਦਾ ਰੋਗ ਮੈਨੂੰ ਲੱਗਿਆ ਹੋਇਆ ਹੈ। ਤੇ ਜਿੰਨਾ ਚਿਰ ਉਹਨੂੰ ਪਤਾ ਹੀ ਨਹੀਂ ਮੈਨੂੰ ਰੋਗ ਕੀ ਹੈ, ਤੇ ਉਨਾ ਚਿਰ ਉਹਨੂੰ ਡਾਕਟਰ ਵੀ ਲੱਭਣਾ ਬੜਾ ਮੁਸ਼ਕਲ ਹੋਏਗਾ, ਕਿਉਂਕਿ ਜਦ ਤੱਕ ਬਿਮਾਰੀ ਦਾ ਹੀ ਨਹੀਂ ਪਤਾ ਤੇ ਡਾਕਟਰ ਕਿਸ ਤਰ੍ਹਾਂ ਲੱਭੋਗੇ ਵੀ ਕਿਸ ਤਰ੍ਹਾਂ ਦੇ ਡਾਕਟਰ ਕੋਲ ਮੈਂ ਜਾਣਾ, ਕਿਸ ਸਪੈਸ਼ਲਿਸਟ ਦੇ ਕੋਲ ਮੈਨੂੰ ਜਾਣਾ ਚਾਹੀਦਾ ਹੈ। ਇਸੇ ਤਰ੍ਹਾਂ ਸਾਡਾ ਸਾਰਾ ਜੀਵਨ ਬੀਤ ਜਾਂਦਾ ਹੈ। ਜਿਸ ਤਰ੍ਹਾਂ ਕਹਿ ਲਓ ਸਾਨੂੰ ਦਿਲ ਦੀ ਬਿਮਾਰੀ ਹੋਵੇ ਤੇ ਅਸੀਂ ਕਿਤੇ ਗੋਡੇ ਤੇ ਪੱਟੀ ਕਰਕੇ ਬੈਠੇ ਹੋਵੇ ਔਰ ਦਿਲ ਦਾ ਸਾਨੂੰ ਕਦੀ ਖਿਆਲ ਵੀ ਨਾ ਆਵੇ ਕਿ ਅਸੀਂ ਦਿਲ ਦੇ ਰੋਗੀ ਹਾਂ। ਤੋ ਇਸੇ ਤਰ੍ਹਾਂ ਸਾਡਾ ਹਾਲ ਹੋਇਆ ਪਿਆ ਹੈ ਕਿ ਅਸੀਂ ਕਦੀ ਕਿਸੇ ਡੇਰੇ ਜਾਂਦੇ ਹਾਂ, ਕਦੀ ਅਸੀਂ ਕਿਸੇ ਬਾਬੇ ਕੋਲ ਜਾਂਦੇ ਹਾਂ, ਅਸੀਂ ਕਦੀ ਕਿਸੇ ਪੀਰ ਕੋਲ ਜਾਂਦੇ ਹਾਂ, ਕਦੀ ਅਸੀਂ ਪੂਜਾ ਕਰਦੇ ਹਾਂ, ਕਦੀ ਪਾਠ ਕਰਦੇ ਹਾਂ, ਕਦੀ ਜਪ ਕਰਦੇ ਹਾਂ, ਕਦੀ ਸ਼ੋਰ ਮਚਾਉਂਦੇ ਹਾਂ, ਨਾਅਰੇਬਾਜ਼ੀ ਕਰਦੇ ਹਾਂ, ਸੜਕਾਂ ਦੇ ਉੱਤੇ ਕਿਸ ਤਰ੍ਹਾਂ ਸ਼ੋਰ ਮਚਾਉਂਦੇ ਹਾਂ ਅਸੀਂ ਧਰਮ ਦੇ ਨਾਂ 'ਤੇ। ਪਰ ਅਸੀਂ ਇਸ ਰੋਗ ਨੂੰ ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਸਾਨੂੰ ਅਸਲ ਵਿੱਚ ਰੋਗ ਕੀ ਹੈ। ਔਰ ਜਿੰਨਾ ਚਿਰ ਤੁਹਾਨੂੰ ਰੋਗ ਦਾ ਨਹੀਂ ਪਤਾ, ਉਨਾ ਚਿਰ ਕਦੀ ਇਲਾਜ ਵੀ ਨਹੀਂ ਹੋ ਸਕਦਾ। ਫਿਰ ਉਹ ਅੱਗੇ ਦੱਸਦੇ ਪਏ ਨੇ ਕਿ ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਕਿ ਮੇਰੇ ਇਸ ਰੋਗ ਤੋਂ ਰਹਿਤ ਇੱਕ ਸਤਿਗੁਰ ਜੋਗੀ ਹੀ ਹੋ ਸਕਦਾ ਹੈ। ਇਸ ਦਾ ਮਤਲਬ ਨਹੀਂ ਕਿ ਕੋਈ ਜਿਹੜਾ ਭਾਵਰੇ ਕੱਪੜੇ ਪਾ ਕੇ ਬੈਠ ਗਿਆ ਜਾਂ ਕਿਸੇ ਡੇਰੇ ਵਿੱਚ ਰਹਿੰਦਾ ਜਾਂ ਕਿਸੇ ਨੇ ਜਿਸਨੇ ਵਿਆਹ ਨਹੀਂ ਕਰਾਇਆ ਉਸ ਦੀ ਗੱਲ ਕਰਦੇ ਕਿ ਉਹ ਸਤਿਗੁਰ ਜੋਗੀ ਹੋ ਗਿਆ, ਕਿਉਂਕਿ ਇਸ ਤਰ੍ਹਾਂ ਬੜੇ ਅੱਜ ਕੱਲ੍ਹ ਚੱਲਿਆ, ਜਿਹੜਾ ਕਿਹੜਾ ਦੇਖੋ ਗੁਰੂ ਬਣ ਕੇ ਬੈਠਾ ਹੈ, ਭਾਵਰੇ ਕੱਪੜੇ ਪਾ ਲਏ, ਲੰਬੀ ਦਾੜ੍ਹੀ ਰੱਖ ਲਈ, ਡੇਰੇ 'ਚ ਰਹਿਣ ਲੱਗ ਪਏ, ਵਿਆਹ ਨਹੀਂ ਕਰਾਇਆ ਤੇ ਅਸੀਂ ਸਤਿਗੁਰੂ ਜੋਗੀ ਹੋ ਗਏ। ਨਹੀਂ, ਹਰ ਕਿਸੇ ਨੂੰ ਸਤਿਗੁਰ ਜੋਗੀ ਹੋਣਾ। ਸਤਿਗੁਰ ਜੋਗੀ ਉਹ ਜਿਹੜਾ ਹੋਸ਼ ਵਿੱਚ ਆ ਗਿਆ, ਜਿਸਨੇ ਆਪਣੇ ਰੋਗ ਨੂੰ ਸਮਝ ਲਿਆ, ਇਸ ਮਾਇਆ ਰੂਪੀ ਰੋਗ ਨੂੰ ਸਮਝ ਲਿਆ, ਅਹਮ ਬ੍ਰਿਤੀ ਜਿਸ ਨੂੰ ਕਿਹਾ ਹੈ, ਉਸ ਰੋਗ ਨੇ ਸਾਰੀ ਦੁਨੀਆ ਨੂੰ ਖਾਧਾ ਪਿਆ ਹੋਇਆ ਹੈ। ਜਨਮ ਤੋਂ ਹੀ ਸਾਨੂੰ ਸਾਰਿਆਂ ਨੂੰ ਰੋਗ ਲੱਗਾ ਹੋਇਆ ਔਰ ਸਾਨੂੰ ਕੋਈ ਖਬਰ ਤੱਕ ਵੀ ਨਹੀਂ, ਔਰ ਰੋਗ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇਹ ਰੋਗ ਹੈ ਵਿਅਕਤੀਗਤ ਮਨ, ਅਹਮ ਜਿਸ ਨੂੰ ਕਹਿੰਦੇ ਨੇ, ਵਿਅਕਤੀਗਤ ਮਨ ਦਾ ਨਿਰਮਾਣ ਬਚਪਨ ਤੋਂ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਵਿੱਚ ਮਾਂ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ, ਜੋ ਨਕਲੀ ਮਨ ਨੂੰ ਜਨਮ ਦਿੰਦੀ ਹੈ। ਬਚਪਨ ਤੋਂ ਹੀ ਉਹ ਆਪਣੀ ਮੈਂ ਮੇਰੀ ਸਿਖਾਉਣੀ ਸ਼ੁਰੂ ਕਰ ਦਿੰਦੇ ਆ। ਜਦੋਂ ਬੱਚਾ ਬੜਾ ਹੁੰਦਾ, ਉਸੇ ਦੇ ਨਾਲ ਹੀ ਅਸੀਂ ਉਸਨੂੰ ਆਪਣੇ ਧਰਮ ਦਾ, ਆਪਣੇ ਗੁਰੂ ਦਾ ਗਿਆਨ ਦੇਣਾ ਸ਼ੁਰੂ ਕਰ ਦਿੰਦੇ ਹਾਂ। ਉਸਨੂੰ ਕਦੀ ਵੀ ਆਪਣੇ ਵਿਵੇਕ ਨਾਲ ਹੈ, ਜਿਸ ਤਰ੍ਹਾਂ ਕਹਿੰਦੇ ਆ ਸਾਡੇ ਸੰਤ ਕਹਿੰਦੇ, ਆਪਣੇ ਵਿਵੇਕ ਨੂੰ ਜਗਾਓ, ਖੁਦ ਹੋਸ਼ ਨਾਲ ਇਸ ਦੁਨੀਆ ਨੂੰ ਦੇਖੋ ਕਿ ਵਾਕਿਆ ਹੀ ਜੋ ਤੁਹਾਨੂੰ ਪਰੋਸਿਆ ਜਾ ਰਿਹਾ ਹੈ ਉਹ ਵਾਕਿਆ ਹੀ ਸੋ ਹੈ, ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਤੁਹਾਨੂੰ ਪਰੋਸਿਆ ਜਾ ਰਿਹਾ, ਜਾਂ ਪੂਰਾ ਨਕਲੀ ਹੀ ਤੁਹਾਨੂੰ ਪਰੋਸਿਆ ਜਾ ਰਿਹਾ। ਇਸੇ ਤਰ੍ਹਾਂ ਅਸੀਂ ਇਹਨਾਂ ਡੇਰਿਆਂ 'ਚ, ਇਹਨਾਂ ਗੁਰੂਆਂ ਕੋਲ ਜਾ ਕੇ ਬੈਠ ਜਾਂਦੇ ਬਿਨਾਂ ਸੋਚੇ, ਬਿਨਾਂ ਪਰਖੇ। ਜਦ ਸਾਨੂੰ ਆਪਣੀ ਕੋਈ ਹੋਸ਼ ਨਹੀਂ ਹੈ ਤੇ ਅਸੀਂ ਸਹੀ ਗੁਰੂ ਕੋਲ ਕਿਸ ਤਰ੍ਹਾਂ ਜਾ ਸਕਦੇ ਹਾਂ, ਸਹੀ ਡਾਕਟਰ ਦੇ ਕੋਲ ਕਿਸ ਤਰ੍ਹਾਂ ਜਾ ਸਕਦੇ ਹਾਂ? ਤੇ ਉਸ ਵੱਲ ਨੂੰ ਸਾਡੇ ਸੰਤ ਸਾਨੂੰ ਇਸ਼ਾਰਾ ਕਰਦੇ ਪਏ ਨੇ ਕਿ ਆਪਣੇ ਰੋਗ ਨੂੰ ਸਮਝੋ, ਇਹ ਰੋਗ ਸਭ ਨੂੰ ਖਾ ਰਿਹਾ ਹੈ। ਜਿਸ ਤਰ੍ਹਾਂ ਜਦੋਂ ਕਰੋਨਾ ਫੈਲੀ ਸੀ, ਕੋਈ ਕਿਸੇ ਨਾਲ ਹੱਥ ਨਹੀਂ ਮਿਲਾਉਣਾ ਚਾਹੁੰਦਾ ਸੀ, ਕੋਈ ਕਿਸੇ ਦੇ ਕੋਲ ਬੈਠਣਾ ਨਹੀਂ ਚਾਹੁੰਦਾ ਸੀ, ਕਿਸ ਤਰ੍ਹਾਂ ਉਹ ਫੈਲਦਾ ਜਾ ਰਿਹਾ ਸੀ। ਇਸੇ ਤਰ੍ਹਾਂ ਕਲਪਨਾ ਕਰਕੇ ਦੇਖੋ ਕਿ ਇਹ ਸਾਰਾ ਸੰਸਾਰ ਅਹਮ ਰੋਗ ਦੀ ਕਰੋਨਾ ਸਭ ਨੂੰ ਲੱਗੀ ਹੋਈ ਹੈ ਔਰ ਪਤਾ ਵੀ ਨਹੀਂ ਕਿ ਸਾਨੂੰ ਲੱਗੀ ਹੋਈ ਹੈ। ਔਰ ਜਿਸ ਨੂੰ ਪਤਾ ਲੱਗ ਗਿਆ ਹੈ ਉਹ ਕਿਸ ਤਰ੍ਹਾਂ ਤੜਫਦਾ ਹੋਏਗਾ ਕਿ ਤੁਹਾਨੂੰ ਪਤਾ ਲੱਗ ਜਾਵੇ ਕਿਸੇ ਤਰ੍ਹਾਂ ਕਿ ਤੁਹਾਨੂੰ ਇਹ ਰੋਗ ਲੱਗਾ ਹੋਇਆ ਹੈ। ਸਾਡੇ ਸੰਤ, ਸਾਡੇ ਸੂਫੀ ਇਸ ਤਰ੍ਹਾਂ ਤੜਫਦੇ ਸੀ ਰਾਤ ਭਰ, ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਦਿਨ ਰਾਤ ਸਾਨੂੰ ਤੜਫ ਲੱਗੀ ਹੋਈ ਹੈ ਕਿ ਕਿਸ ਤਰ੍ਹਾਂ ਇਸ ਦੁਨੀਆ ਨੂੰ ਇਸ ਰੋਗ ਤੋਂ ਬਾਹਰ ਕੱਢੀਏ, ਕਿਸ ਤਰ੍ਹਾਂ ਇਹਨਾਂ ਨੂੰ ਸਮਝਾਈਏ। ਪਰ ਅਸੀਂ ਚਾਹ ਕੇ ਵੀ ਕਿਸੇ ਨੂੰ ਸਮਝਾ ਨਹੀਂ ਸਕਦੇ, ਕਿਉਂਕਿ ਕੋਈ ਵੀ ਸੁਣਨੇ ਨੂੰ ਤਿਆਰ ਨਹੀਂ। ਸਭ ਬੜੀਆਂ ਬੜੀਆਂ ਗੱਲਾਂ ਕਰ ਰਹੇ ਨੇ ਰੱਬ ਬਾਰੇ, ਆਤਮਾ ਬਾਰੇ, ਪਰਮਾਤਮਾ ਬਾਰੇ। ਅੱਜ ਵੀ ਤੁਸੀਂ ਜੇ ਦੇਖੋਗੇ ਮੀਡੀਆ 'ਤੇ ਸਭ ਰੱਬ ਦੀਆਂ ਗੱਲਾਂ ਕਰ ਰਹੇ ਆ, ਕਿ ਜਦ ਕਿ ਰੱਬ ਦੀ ਗੱਲ ਨਹੀਂ ਕਰ ਸਕਦੇ, ਸੱਤ ਦੀ ਗੱਲ ਨਹੀਂ ਕੀਤੀ ਸਾਡੇ ਸੰਤਾਂ ਨੇ। ਜ਼ਿਆਦਾਤਰ ਉਹਨਾਂ ਨੇ ਜਿੰਨੀ ਵੀ ਗੱਲ ਕੀਤੀ ਹੈ, ਭਰਮਾਂ ਬਾਰੇ ਕੀਤੀ ਆ, ਮਾਇਆ ਬਾਰੇ ਕੀਤੀ ਆ, ਝੂਠ ਬਾਰੇ ਕੀਤੀ ਆ, ਕਿ ਇਸ ਨੂੰ ਹਟਾਓ, ਇਸ ਰੋਗ ਨੂੰ ਹਟਾਏ ਬਿਨਾਂ, ਇਸ ਨੂੰ ਦੇਖੇ ਬਿਨਾਂ ਉਨਾ ਚਿਰ ਤੁਹਾਨੂੰ ਸੱਤ ਦੀ ਭਨਕ ਵੀ ਨਹੀਂ ਲੱਗ ਸਕਦੀ। ਪਰ ਅਸੀਂ ਸੱਤ ਦੀਆਂ ਇੰਨੇ ਸੱਤ ਦੇ ਨਾਂ 'ਤੇ, ਰੱਬ ਦੇ ਨਾਂ 'ਤੇ ਇੰਨਾ ਸ਼ੋਰ ਮਚਾ ਰਹੇ ਨੇ, ਜਿਹੜਾ ਕਿਹੜਾ ਕੀ ਆ ਉਹ ਸ਼ੋਰ ਮਚਾ ਰਿਹਾ ਕਿ ਮੈਨੂੰ ਰੱਬ ਦੇ ਦਰਸ਼ਨ ਹੋ ਗਏ, ਮੈਨੂੰ ਉਹ ਹੋ ਗਿਆ, ਮੈਨੂੰ ਉਹ ਹੋ ਗਿਆ। ਪਰ ਝੂਠ ਨੂੰ ਕਦੀ ਤੁਸੀਂ ਹਟਾਇਆ ਨਹੀਂ, ਤੁਹਾਡੇ ਜੀਵਨ 'ਚ ਕੋਈ ਪਰਿਵਰਤਨ ਨਹੀਂ ਆਇਆ, ਕਦੀ ਤੁਸੀਂ ਬਦਲੇ ਨਹੀਂ, ਤੁਹਾਡਾ ਅਹਮ ਹਜੇ ਤੱਕ ਵੱਧ ਫੁੱਲ ਕੇ ਇੰਨਾ ਮੋਟਾ ਹੋ ਚੁੱਕਾ ਹੈ। ਜਿਸ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਆ ਨਾ ਕਿ ਰਾਈ ਸਮਾਨ ਹੋਏਗਾ ਤਾਂ ਤੂੰ ਉੱਥੋਂ ਲੰਘੇਗਾ। ਪਰ ਸਾਡਾ ਅਹਮ ਵੱਧ ਫੁੱਲ ਕੇ ਹਾਥੀ ਤੋਂ ਵੀ ਵੱਡਾ ਹੋ ਚੁੱਕਾ ਹੈ, ਉਹ ਕਿੱਦਾਂ ਉਸ ਬਰੀਕ ਜਿਹੇ ਰਸਤੇ ਦੇ ਵਿੱਚੋਂ ਕਿੱਦਾਂ ਲੰਘ ਸਕਦਾ ਹੈ? ਬੜੀ ਬਰੀਕੀ ਨਾਲ ਸਮਝਣ ਵਾਲੀਆਂ ਗੱਲਾਂ ਨੇ ਹੈ। ਵਿਵੇਕ ਜਦੋਂ ਜਗੇਗਾ ਫਿਰ ਇਹ ਸਮਝ ਵੀ ਆਏਗਾ। ਤੇ ਉਸ ਵੱਲ ਸਾਡਾ ਕਦੀ ਧਿਆਨ ਨਹੀਂ ਜਾਂਦਾ, ਪਰ ਅਸੀਂ ਨਾਅਰੇਬਾਜ਼ੀ, ਸ਼ੋਰ ਸ਼ਰਾਬਾ ਮਚਾ ਰਹੇ ਹਾਂ ਗੁਰੂਆਂ ਦੇ ਨਾਂ 'ਤੇ, ਸੰਤਾਂ ਦੇ ਨਾਂ 'ਤੇ, ਜਿਨ੍ਹਾਂ ਨੇ ਸਾਨੂੰ ਇੰਨੀ ਗਹਿਰੀਆਂ ਸ਼ਿਕਸ਼ਾਵਾਂ ਦਿੱਤੀਆਂ ਸੀ, ਗਹਿਰੀ ਸਮਝ ਦਿੱਤੀ ਹੈ, ਪਰ ਅਸੀਂ ਉਹਨਾਂ ਨੂੰ ਕਦੀ ਗ੍ਰੰਥਾਂ ਨੂੰ ਖੋਲ੍ਹ ਕੇ ਫਰੋਲਦੇ ਨਹੀਂ, ਪੜ੍ਹਦੇ ਨਹੀਂ, ਸਿਰਫ ਢੱਕ ਢੱਕ ਕੇ ਰੱਖਦੇ ਹਾਂ। ਹੈ ਇਹ ਬਾਹਰੀ ਦਿਖਾਵਾ ਇੰਨਾ ਜ਼ਿਆਦਾ ਵੱਧ ਗਿਆ ਹੈ ਧਰਮ ਦੇ ਨਾਂ 'ਤੇ ਕਿ ਪੁੱਛੋ ਹੀ ਨਾ।
ਤੇ ਉਹ ਕਹਿ ਰਹੇ ਨੇ ਕਿ ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਕਿ ਉਹੀ ਇਸ ਰੋਗ ਤੋਂ ਰਹਿਤ ਹੈ ਜਿਹੜਾ ਇਸ ਝੂਠ ਨੂੰ ਜਾਣ ਕੇ ਸੱਤ ਦੇ ਨਾਲ ਜੁੜ ਗਿਆ ਹੈ, ਆਤਮ ਗਿਆਨੀ ਹੋ ਗਿਆ, ਅਵੇਅਰਨੈਸ ਵਿੱਚ ਜੀਣ ਲੱਗ ਪਿਆ, ਹੋਸ਼ ਵਿੱਚ ਆ ਗਿਆ ਹੈ। ਇਸ ਵਾਰ ਕੋਈ ਨਹੀਂ ਕਿ ਤੁਹਾਨੂੰ ਕੋਈ ਬਹੁਤ ਵੱਡਾ ਭਗਵਾਨ ਮਿਲ ਜਾਂਦਾ, ਰੱਬ ਮਿਲ ਜਾਂਦਾ ਜਾ ਕੇ। ਜੇ ਉਹ ਵੀ ਮਿਲ ਜਾਂਦਾ ਤਾਂ ਫਿਰ ਉਹ ਖਿਲੌਣਾ ਆਇਆ ਹੈ। ਰੱਬ ਵੀ ਜੇ ਤੁਹਾਨੂੰ ਕੋਈ ਮਿਲ ਜਾਂਦਾ ਹੈ, ਕੋਈ ਚੀਜ਼ ਜਿਹੜੀ ਮਿਲ ਜਾਂਦੀ ਹੈ, ਹੱਥ 'ਚ ਆ ਜਾਂਦੀ ਹੈ, ਤੇ ਫਿਰ ਉਹ ਖਿਲੌਣਾ ਆ। ਉਹ ਫਿਰ ਉਹ ਨਹੀਂ, ਜੇ ਉਹ ਐਡੀ ਵੱਡੀ ਚੀਜ਼ ਵੀ ਤੁਹਾਨੂੰ ਹੱਥ ਵਿੱਚ ਆ ਜਾਂਦੀ ਆ ਤੇ ਫਿਰ ਉਹ ਤੁਹਾਡੇ ਤੋਂ ਛੋਟੀ ਹੋ ਗਈ ਜਿਹੜੀ ਤੁਹਾਡੇ ਹੱਥ ਵਿੱਚ ਆ ਜਾਂਦੀ ਆ। ਸਿਰਫ ਇੱਕ ਹੋਸ਼ ਲੈ ਕੇ ਆਣੀ ਹੁੰਦੀ ਹੈ, ਜਿਸ ਨੂੰ ਆਤਮ ਗਿਆਨ ਕਿਹਾ ਸਾਡੇ ਸੰਤਾਂ ਨੇ। ਆਤਮ ਗਿਆਨ ਬਿਨਾਂ ਨਰ ਭਟਕੇ, ਕੋਈ ਮਧੁਰਾ ਕੋਈ ਕਾਸ਼ੀ। ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਜਿੰਨਾ ਚਿਰ ਇਹ ਸਾਨੂੰ ਆਪਣੇ ਸਰੋਤ ਨਾਲ ਨਹੀਂ ਜੁੜਨਾ ਆਉਂਦਾ, ਸਾਨੂੰ ਉਸ ਸੱਚਾਈ ਦਾ ਨਹੀਂ ਪਤਾ ਲੱਗ ਜਾਂਦਾ ਕਿ ਅਸੀਂ ਜੋ ਵੀ ਹਾਂ ਨਕਲੀ ਆਪਣੇ ਆਪ ਨੂੰ ਬਣਾ ਕੇ ਬੈਠੇ ਹਾਂ, ਉਨਾ ਚਿਰ ਸਾਨੂੰ ਉਸ ਰੋਗ ਤੋਂ ਅਸੀਂ ਰਹਿਤ ਨਹੀਂ ਹੋ ਸਕਦੇ ਕਿ ਜਿੰਨਾ ਚਿਰ ਸਾਨੂੰ ਇਹ ਸਮਝ ਨਹੀਂ ਆ ਜਾਂਦੀ। ਪਰ ਅਸੀਂ ਬੜੀਆਂ ਬੜੀਆਂ ਗੱਲਾਂ ਜਿੰਨੀਆਂ ਵੀ ਮਰਜ਼ੀ ਕਰ ਲਈਏ ਧਰਮ ਦੇ ਨਾਂ 'ਤੇ, ਰੱਬ ਦੇ ਨਾਂ 'ਤੇ, ਕੋਈ ਫਾਇਦਾ ਨਹੀਂ ਜਿੰਨਾ ਚਿਰ ਅਸੀਂ ਇਸ ਮਾਇਆ ਨੂੰ ਨਹੀਂ ਹਟਾਉਂਦੇ ਸਮਝ ਕੇ, ਇਸ ਰੋਗ ਨੂੰ ਖਤਮ ਨਹੀਂ ਕਰ ਦਿੰਦੇ, ਜਿਸ ਨੂੰ ਅਹਮ ਬ੍ਰਿਤੀ ਕਿਹਾ ਹੈ, ਜਿਸ ਨੂੰ ਵਿਅਕਤੀਗਤ ਮਨ ਕਿਹਾ ਹੈ। ਜਿੰਨਾ ਚਿਰ ਅਸੀਂ ਇਹਨੂੰ ਨਹੀਂ ਹਟਾ ਦਿੰਦੇ, ਉਨਾ ਚਿਰ ਸਾਨੂੰ ਕੋਈ ਹੋਸ਼ ਨਹੀਂ, ਕੋਈ ਪਤਾ ਨਹੀਂ। ਤੇ ਅੱਜ ਕੱਲ੍ਹ ਜਿਹੜਾ ਕਿਹੜਾ ਵੀ ਇਹ ਜੋਗੀ ਬਣ ਕੇ ਬੈਠਾ ਹੈ, ਗਾਣ ਵਾਲੇ ਆ, ਉਹਨਾਂ ਦਾ ਜੋਗ ਕਹਿੰਦੇ ਲੱਗ ਜਾਂਦਾ ਹੈ, ਉਹ ਜੋਗੀ ਬਣੇ ਹੋ ਆ, ਉਹਨਾਂ ਨੂੰ ਬਹੁਤ ਆ ਜੇ ਆ ਉਹ ਆ। ਕੰਜਰਾਂ ਵਰਗੇ ਗਾਣੇ ਗਾਣੇ ਹਜੇ ਤਾਈਂ ਨਹੀਂ ਛੱਡੇ। ਗਾਣਿਆਂ ਤੋਂ ਹੀ ਪਤਾ ਲੱਗ ਜਾਂਦਾ ਕਿ ਤੁਸੀਂ ਕਿੰਨਾ ਕੁ ਜੋਗੀ ਹੋ ਗਏ ਹੋ। ਜਦ ਤੁਹਾਡੇ ਗਾਣਿਆਂ ਦੀ ਲੈਅ ਨਹੀਂ ਬਦਲੀ, ਤੁਹਾਡੇ ਗਾਣਿਆਂ ਦਾ ਸਟਾਈਲ ਨਹੀਂ ਬਦਲਿਆ, ਕਿਉਂਕਿ ਉਹ ਗਾ ਨਹੀਂ ਸਕਦਾ ਇਸ ਤਰ੍ਹਾਂ ਦੇ ਗਾਣੇ ਹੈ ਜਿਸਨੇ ਇਸ ਗੱਲ ਨੂੰ ਸਮਝ ਲਿਆ ਹੈ। ਉਹ ਬੰਦਾ ਹੀ ਕੁਛ ਹੋਰ ਹੋ ਜਾਂਦਾ ਹੈ ਜਿਸ ਦੀ ਸਾਡੇ ਸੰਤ ਗੱਲ ਕਰਦੇ ਨੇ। ਤੇ ਜ਼ਰੂਰਤ ਹੈ ਸਾਨੂੰ ਇਸ ਰੋਗ ਨੂੰ ਪਛਾਣਨੇ ਦੀ, ਪਹਿਚਾਣ ਕੇ ਇਸ ਨੂੰ ਦੂਰ ਕਰਨੇ ਦੀ।